ਇੱਕ ਬਹੁਤ ਪੁਰਾਣੀ ਕਹਾਵਤ ਆ ਕਿ ਲੋੜ ਕਾਢ ਦੀ ਮਾਂ ਵਾ। ਜਦੋਂ ਵੀ ਇਨਸਾਨ ਨੂੰ ਕਦੇ ਕਿਸੇ ਵੀ ਚੀਜ਼ ਦੀ ਨਵੀਂ ਲੋੜ ਪਈ, ਜੰਗਲਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਲੋੜ ਪਈ, ਬਹੁਤ ਗਰਮ ਜਾਂ ਠੰਡੇ ਮੌਸਮਾਂ ਦੇ ਵਿੱਚ ਕੱਪੜੇ ਦੀ ਲੋੜ ਪਈ, ਦੂਰ ਦੁਰਾਡੇ ਜਾਣ ਦੀ ਲੋੜ ਪਈ, ਤਾਂ ਹਮੇਸ਼ਾ ਇਨਸਾਨ ਨੇ ਕੁਛ ਨਾ ਕੁਛ ਨਵਾਂ ਆਪਣਾ ਹੀਲਾ ਵਸੀਲਾ ਜ਼ਰੂਰ ਕੀਤਾ। ਉਸੇ ਤਰ੍ਹਾਂ ਦੀ ਇੱਕ ਲੋੜ ਅੱਜ ਕੱਲ੍ਹ ਪੈ ਰਹੀ ਆ, ਸਪੈਸ਼ਲੀ ਆਪਣੇ ਰੀਜਨ ਦੇ ਵਿੱਚ, ਇੰਡੀਆ, ਪਾਕਿਸਤਾਨ। ਜੌਬਸ ਪਹਿਲਾਂ ਹੀ ਹੈ ਨਹੀਂ ਸੀਗੀਆਂ ਤੇ ਬਾਹਰਲੇ ਦੇਸ਼ ਕੈਨੇਡਾ ਵਰਗੇ, ਅਮਰੀਕਾ ਵਰਗੇ, ਜਿਹੜੇ ਇੰਨੇ ਸਾਲਾਂ ਤੋਂ ਸਾਡੇ ਨੌਜਵਾਨਾਂ ਨੂੰ ਝੱਲਦੇ ਆਏ, ਨੌਕਰੀਆਂ ਦਿੰਦੇ ਆਏ, ਉਹਨਾਂ ਦੇ ਦਰਵਾਜ਼ੇ ਵੀ ਹੁਣ ਹੌਲੀ-ਹੌਲੀ ਬੰਦ ਹੋ ਰਹੇ ਆ। ਤਾਂ ਹੁਣ ਸਭ ਤੋਂ ਵੱਡਾ ਕੁਐਸਚਨ ਆ ਕਿ ਅੱਗੇ ਕੀ? ਤਾਂ ਇੱਥੇ ਸਾਡੇ ਸਾਹਮਣੇ ਇੱਕ ਬਹੁਤ ਹੀ ਸੋਹਣੀ ਐਗਜ਼ਾਮਪਲ ਲੈ ਕੇ ਆਏ ਨੇ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਰਹੀਮ ਯਾਰ ਖਾਨ ਡਿਸਟ੍ਰਿਕਟ ਦੇ ਇੱਕ ਪਿੰਡ ਬਸਤੀ ਕਾਜ਼ੀ ਅਬਦੁਰ ਰਹਿਮਾਨ ਕੁਰੇਜ਼ਾ ਦੇ ਨੌਜਵਾਨ। ਜਦੋਂ ਇਹਨਾਂ ਨੌਜਵਾਨਾਂ ਨੇ ਸਾਰੇ ਪਾਸੇ ਰਸਤੇ ਬੰਦ ਹੁੰਦੇ ਦੇਖੇ ਤਾਂ ਇੱਕ ਇਹੋ ਜਿਹੀ ਚੀਜ਼ ਇਹਨਾਂ ਨੇ ਸ਼ੁਰੂ ਕੀਤੀ ਜਿਹੜੀ ਹੋਰ ਉਹਨਾਂ ਲੋਕਾਂ ਦੇ ਲਈ ਵੀ ਐਗਜ਼ਾਮਪਲ ਬਣੀ ਜਿਨ੍ਹਾਂ ਦੇ ਕੋਲੇ ਪ੍ਰਾਈਵੇਟ ਨੌਕਰੀਆਂ ਨਹੀਂ ਬਲਕਿ ਸਰਕਾਰੀ ਨੌਕਰੀਆਂ ਵੀ ਸੀ। ਤੇ ਮੈਂ ਗੱਲ ਕਰ ਰਿਹਾ ਉਸੇ ਹੀ ਸਾਧਨ ਦੀ ਜਿੱਥੋਂ ਮੈਂ ਅੱਜ ਇਹ ਵੀਡੀਓ ਬਣਾ ਰਿਹਾ ਤੇ ਜਿੱਥੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਮੇਰਾ ਮਤਲਬ ਆ YouTube ਦੀ। ਦੁਨੀਆ ਦੇ ਵਿੱਚ ਸ਼ਾਇਦ ਹੀ ਕੋਈ ਇਨਸਾਨ ਇਸ ਤਰ੍ਹਾਂ ਦਾ ਹੋਊਗਾ ਜਿਹੜਾ ਅੱਜ YouTube ਨਹੀਂ ਦੇਖ ਰਿਹਾ। ਇਹਨਾਂ ਲੋਕਾਂ ਨੇ ਵੀ YouTube use ਕੀਤਾ, ਪਰ ਦੇਖਣ ਲਈ ਨਹੀਂ ਬਲਕਿ ਖੁਦ ਉੱਥੇ ਵੀਡੀਓ ਬਣਾਉਣ ਦੇ ਲਈ। ਇਸ ਪਿੰਡ ਦੇ ਵਿੱਚ ਟੋਟਲ 80 ਘਰ ਨੇ ਤੇ ਤੁਹਾਨੂੰ ਇਹ ਜਾਣ ਕੇ ਬਹੁਤ ਹੈਰਾਨੀ ਹੋਣੀ ਆ ਕਿ ਇਹਨਾਂ 80 ਘਰਾਂ ਦੇ ਵਿੱਚੋਂ ਇੱਕ ਵੀ ਘਰ ਇਹੋ ਜਿਹਾ ਨਹੀਂ ਜਿੱਥੇ ਅੱਜ ਕੋਈ ਵੀ ਯੂਟਿਊਬਰ ਨਹੀਂ ਹੈ। 80 ਘਰਾਂ ਦੇ ਇਸ ਪਿੰਡ ਦੇ ਵਿੱਚ ਅੱਜ 200 ਤੋਂ ਜ਼ਿਆਦਾ YouTube channel ਨੇ। ਪੂਰੇ ਦੇ ਪੂਰੇ ਪਿੰਡ ਦੇ ਵਿੱਚ 20 ਤੋਂ ਜ਼ਿਆਦਾ ਗੋਲਡਨ ਬਟਨ ਨੇ ਤੇ 80 ਤੋਂ ਜ਼ਿਆਦਾ ਸਿਲਵਰ ਬਟਨ ਨੇ। ਸਿਲਵਰ ਬਟਨ ਕਿਸੇ ਵੀ ਯੂਟਿਊਬਰ ਨੂੰ ਉਦੋਂ ਮਿਲਦਾ ਜਦੋਂ ਉਹਦੇ ਸਬਸਕ੍ਰਾਈਬਰ 1 ਲੱਖ ਤੋਂ ਵੱਧ ਜਾਂਦੇ ਆ। ਗੋਲਡਨ ਬਟਨ ਉਦੋਂ ਮਿਲਦਾ ਜਦੋਂ ਸਬਸਕ੍ਰਾਈਬਰ 10 ਲੱਖ ਤੋਂ ਵੱਧ ਜਾਂਦੇ ਆ। ਤੇ ਇਸ ਤੋਂ ਅੱਗੇ ਜਾਂਦਾ ਡਾਇਮੰਡ ਬਟਨ। ਡਾਇਮੰਡ ਬਟਨ ਸਿਰਫ ਉਸ ਯੂਟਿਊਬਰ ਨੂੰ ਮਿਲਦਾ ਜਿਹਦੇ ਸਬਸਕ੍ਰਾਈਬਰ 10 ਮਿਲੀਅਨ ਤੋਂ ਜ਼ਿਆਦਾ ਹੁੰਦੇ ਆ, ਮਤਲਬ ਕਿ 1 ਕਰੋੜ ਤੋਂ ਵੀ ਜ਼ਿਆਦਾ। ਤੇ ਇਸੇ ਪਿੰਡ ਦਾ ਇੱਕ ਨੌਜਵਾਨ ਅੱਜ 10 ਮਿਲੀਅਨ ਦੇ ਉਸ ਪੜਾਅ ਨੂੰ ਟੱਚ ਕਰਨ ਵਾਲਾ ਵਾ, ਕਿਉਂਕਿ ਉਹਦੇ YouTube ਤੇ ਸਬਸਕ੍ਰਾਈਬਰ ਹੈਗੇ ਆ ਤਕਰੀਬਨ 8.5 ਮਿਲੀਅਨ। ਤਾਂ ਇਹ ਕਹਾਣੀ ਸ਼ੁਰੂ ਹੁੰਦੀ ਆ ਇਸੇ ਪਿੰਡ ਦੇ ਇੱਕ ਨੌਜਵਾਨ ਹੈਦਰ ਅਲੀ ਤੋਂ। ਹੈਦਰ ਅਲੀ ਪਹਿਲਾਂ 6 ਸਾਲ ਤੱਕ ਆਪਣੇ ਪਿੰਡ ਤੋਂ ਬਹੁਤ ਦੂਰ ਇੱਕ ਹਸਪਤਾਲ ਦੇ ਵਿੱਚ ਇੱਕ OT technician ਦੇ ਤੌਰ ਦੇ ਉੱਪਰ ਜੌਬ ਕਰਦੇ ਰਹੇ। ਤਕਰੀਬਨ 6 ਸਾਲ ਉਹਨਾਂ ਨੇ ਇਹ ਨੌਕਰੀ ਕੀਤੀ। ਹੈਦਰ ਅਲੀ ਅੱਗੇ ਇੱਥੇ ਹੱਸ ਕੇ ਇਹ ਦੱਸਦੇ ਆ ਕਿ ਮੈਂ ਘਰ ਵੀ ਛੱਡਿਆ ਤੇ ਨੌਕਰੀ ਵੀ ਕੀਤੀ, ਪਰ ਮੇਰੀ ਇਹ ਨੌਕਰੀ ਤੋਂ ਮਿਲੀ ਹੋਈ ਤਨਖਾਹ ਇੰਨੀ ਵੀ ਨਹੀਂ ਸੀ ਕਿ ਮੇਰੇ ਮੋਟਰਸਾਈਕਲ ਦੇ ਵਿੱਚ ਮੈਨੂੰ ਪੈਟਰੋਲ ਪਵਾਉਣ ਦੇ ਲਈ ਵੀ ਕਾਫੀ ਹੁੰਦੀ। ਹੈਦਰ ਅਲੀ ਅੱਜ ਜਿੰਨਾ ਕਮਾ ਰਹੇ ਆ, ਉਹ ਅੱਗੇ ਇਸ ਵੀਡੀਓ ਦੇ ਵਿੱਚ ਦੱਸਦੇ ਆ ਕਿ YouTube ਤੋਂ ਮੇਰੀ ਇੱਕ ਦਿਨ ਦੀ ਕਮਾਈ ਮੇਰੀ ਹਸਪਤਾਲ ਵਾਲੀ ਜੌਬ ਦੇ ਪੂਰੇ ਸਾਲ ਦੀ ਤਨਖਾਹ ਨੂੰ ਮਿਲਾ ਕੇ ਵੀ ਉਸ ਤੋਂ ਕਿਤੇ ਹੀ ਜ਼ਿਆਦਾ ਆ। ਜਦੋਂ 6 ਸਾਲ ਤੋਂ ਬਾਅਦ ਆਪਣੀ ਜ਼ਿੰਦਗੀ ਤੇ ਨੌਕਰੀ ਤੋਂ ਪੂਰੀ ਤਰ੍ਹਾਂ ਨਾਲ ਹੈਦਰ ਅਲੀ ਨਿਰਾਸ਼ ਹੁੰਦੇ ਆ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹਾ ਡਿਸੀਜਨ ਲੈਂਦੇ ਆ ਜਿਹਦੇ ਨਾਲ ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਤੋਂ, ਆਪਣੇ ਘਰਦਿਆਂ ਤੋਂ ਬਹੁਤ ਸਾਰੇ ਤਾਨੇ ਮਿਹਣੇ ਸੁਣਨੇ ਪੈਂਦੇ ਆ। ਨੌਕਰੀ ਦੇ ਦੌਰਾਨ ਉਹਨਾਂ ਨੇ ਵੀ ਬਹੁਤ ਜ਼ਿਆਦਾ YouTube ਦੇਖਿਆ ਤੇ ਉਦੋਂ ਹੀ ਉਹਨਾਂ ਦੇ ਦਿਲ ਦੇ ਵਿੱਚ ਇੱਕ ਖਿਆਲ ਆਇਆ ਕਿ ਮੈਂ ਸਿਰਫ YouTube ਦੇਖ ਰਿਹਾ, ਪਰ ਇਹ ਕੌਣ ਲੋਕ ਨੇ ਜਿਹੜੇ YouTube ਦੇ ਉੱਪਰ ਵੀਡੀਓ ਬਣਾ ਰਹੇ ਆ ਤੇ ਇੰਨੇ ਜ਼ਿਆਦਾ ਪੈਸੇ ਕਮਾ ਰਹੇ ਆ। ਉਹ ਆਪਣੀ ਨੌਕਰੀ ਤੇ ਉਹ ਸ਼ਹਿਰ ਛੱਡ ਕੇ ਵਾਪਸ ਘਰੇ ਆਉਂਦੇ ਆ ਤੇ ਮਾਂ-ਬਾਪ ਨੂੰ ਕਹਿੰਦੇ ਆ ਕਿ ਹੁਣ ਤੋਂ ਮੈਂ ਇੱਕ ਯੂਟਿਊਬਰ ਬਣੂੰਗਾ। ਅੱਗੇ ਹੈਦਰ ਅਲੀ ਦੱਸਦੇ ਆ ਕਿ ਮੈਂ ਅਲੱਗ-ਅਲੱਗ ਤਰ੍ਹਾਂ ਦੇ ਵੀਡੀਓਜ਼ ਬਣਾਉਣੇ ਸ਼ੁਰੂ ਕੀਤੇ ਤੇ 2.5 ਮਹੀਨੇ ਤੋਂ ਬਾਅਦ ਮੇਰਾ ਪਹਿਲਾ ਚੈਨਲ ਮੋਨੇਟਾਈਜ਼ ਹੋ ਗਿਆ। ਉਹਦਾ ਮਤਲਬ ਕਿ ਉਹਨਾਂ ਨੂੰ ਪੈਸੇ ਬਣਨੇ ਸ਼ੁਰੂ ਹੋਏ। ਇਹ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਸੀ। ਸਿਰਫ 2.5 ਮਹੀਨੇ ਤੋਂ ਬਾਅਦ ਹੀ ਉਹਨਾਂ ਦਾ ਚੈਨਲ ਮੋਨੇਟਾਈਜ਼ ਹੋਣ ਦਾ ਇੱਕ ਵੱਡਾ ਕਾਰਨ ਦੱਸਦੇ ਆ, ਉਹਨਾਂ ਦਾ ਇੱਕ ਚੈਨਲ ਬਹੁਤ ਜ਼ਿਆਦਾ ਵਾਇਰਲ ਹੁੰਦਾ, ਜਿਹਦੇ ਵਿਊਜ਼ ਟੋਟਲ ਮਿਲੀਅਨਸ ਦੇ ਵਿੱਚ ਗਏ। ਆਪਣੀ ਇਸ ਸਫਲਤਾ ਤੋਂ ਹੈਦਰ ਅਲੀ ਹੋਰ ਮੋਟੀਵੇਟ ਹੁੰਦੇ ਆ ਤੇ ਆਪਣੇ ਨਾਲ ਪਿੰਡ ਦੇ ਹੀ ਹੋਰ ਬਹੁਤ ਸਾਰੇ ਲੜਕਿਆਂ ਦੀ ਇੱਕ ਪੂਰੀ ਦੀ ਪੂਰੀ ਟੀਮ ਬਣਾਉਂਦੇ ਆ ਤੇ ਕੁਝ ਹੋਰ ਚੈਨਲਸ ਸਟਾਰਟ ਕਰਦੇ ਆ। ਹੈਦਰ ਅਲੀ ਅੱਗੇ ਕਹਿੰਦੇ ਆ ਕਿ ਮੈਂ YouTube ਦੇ ਉੱਪਰ ਪਤਾ ਹੀ ਨਹੀਂ ਕਿੰਨੇ ਇਸ ਤਰ੍ਹਾਂ ਦੇ ਚੈਨਲ ਦੇਖੇ, ਜਿੱਥੋਂ ਮੈਨੂੰ ਵੀਡੀਓ ਬਣਾਉਣ ਦੇ ਬਾਰੇ ਦੇ ਵਿੱਚ ਤੇ ਕੰਟੈਂਟ ਦੇ ਬਾਰੇ 'ਚ ਆਈਡੀਆ ਹੋਇਆ। ਮੈਨੂੰ ਉੱਥੋਂ ਇਹ ਪਤਾ ਲੱਗਿਆ ਕਿ ਸਭ ਤੋਂ ਜ਼ਿਆਦਾ ਲੋਕਾਂ ਨੂੰ ਐਂਟਰਟੇਨਮੈਂਟ ਪਸੰਦ ਆ ਤੇ ਇਹਦੇ ਨਾਲ ਨਾਲ ਜੇ ਐਂਟਰਟੇਨਮੈਂਟ ਦੇ ਵਿੱਚ ਰੋਜ਼ਾਨਾ ਦੀ ਸਮਾਜਿਕ ਜ਼ਿੰਦਗੀ ਦੀਆਂ ਪ੍ਰੋਬਲਮਸ ਜਾਂ ਰਿਐਲਿਟੀਜ਼ ਨੂੰ ਦਿਖਾਇਆ ਜਾਵੇ ਤਾਂ ਇਹ ਕੰਟੈਂਟ ਬਹੁਤ ਜ਼ਿਆਦਾ ਲੋਕ ਦੇਖਦੇ ਆ, ਪਸੰਦ ਕਰਦੇ ਆ। ਉਹੀ ਹੈਦਰ ਅਲੀ ਜਿਹਨੂੰ ਪਿੰਡ ਦੇ ਵਿੱਚ ਪਹਿਲਾਂ ਲੋਕ ਤਾਨੇ ਮਾਰਦੇ ਸੀ ਤੇ ਮਜ਼ਾਕ ਉਡਾਉਂਦੇ ਸੀ, ਹੁਣ ਉਸੇ ਹੈਦਰ ਅਲੀ ਦੇ ਅੰਡਰ ਪਿੰਡ ਦੇ ਬਹੁਤ ਸਾਰੇ ਲੜਕੇ ਉਹਦੀ ਟੀਮ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਟ੍ਰੇਨਿੰਗ ਲੈਣੀ ਸ਼ੁਰੂ ਕਰਦੇ ਆ। ਇਹ ਇੱਕ ਟੀਮ ਦੇ ਤੌਰ ਦੇ ਉੱਪਰ ਵੀ ਵੀਡੀਓ ਬਣਾਉਂਦੇ ਆ ਤੇ ਇਹਨਾਂ ਸਾਰੇ ਲੜਕਿਆਂ ਨੇ ਆਪਣੇ ਆਪਣੇ ਚੈਨਲ ਵੀ ਚਲਾਏ ਆ ਤੇ ਹੁਣ ਹਰੇਕ ਦੇ ਚੈਨਲ ਮੋਨੇਟਾਈਜ਼ ਨੇ। ਪਰ ਆਪਣੀ ਨੌਕਰੀ ਛੱਡ ਕੇ ਫੁੱਲ ਟਾਈਮ ਯੂਟਿਊਬਰ ਬਣਨ ਵਾਲੇ ਹੈਦਰ ਅਲੀ ਪਿੰਡ ਦੇ ਪਹਿਲੇ ਨੌਜਵਾਨ ਤਾਂ ਸੀ, ਪਰ ਆਖਰੀ ਨਹੀਂ ਸੀ। ਇਹਨਾਂ ਦੇ ਹੀ ਪਿੰਡ ਦੇ ਜ਼ਹੀਰ ਉਲ ਹਕ ਨੇੜੇ ਦੇ ਇੱਕ ਪਿੰਡ ਦੇ ਵਿੱਚ ਸਰਕਾਰੀ ਟੀਚਰ ਨੇ। ਉਹਨਾਂ ਦੀ ਕਹਾਣੀ ਵੀ ਹੈਦਰ ਅਲੀ ਦੇ ਬਿਲਕੁਲ ਸਿਮਿਲਰ ਆ। ਉਹਨਾਂ ਨੂੰ ਵੀ ਤਨਖਾਹ ਦੇ ਵਿੱਚੋਂ ਓਨੇ ਪੈਸੇ ਨਹੀਂ ਬਚਦੇ ਕਿ ਉਹ ਆਪਣਾ ਘਰ-ਬਾਰ ਚਲਾ ਸਕਣ। ਭਾਵੇਂ ਕਿ ਉਹਨਾਂ ਨੇ ਆਪਣੀ ਨੌਕਰੀ ਨਹੀਂ ਛੱਡੀ, ਪਰ ਉਹ ਵੀ YouTube ਦੇ ਉੱਪਰ ਬਹੁਤ ਜ਼ਿਆਦਾ ਐਕਟਿਵ ਨੇ ਤੇ 3 ਚੈਨਲ ਚਲਾ ਰਹੇ ਆ। ਤੇ ਕਹਾਣੀ ਇੱਥੇ ਵੀ ਬਿਲਕੁਲ ਸੇਮ ਆ। ਉਹਨਾਂ ਦੀ ਇੱਕ ਦਿਨ ਦੀ ਅਰਨਿੰਗ ਉਹਨਾਂ ਦੀ ਸਰਕਾਰੀ ਨੌਕਰੀ ਦੀ ਪੂਰੇ ਇੱਕ ਸਾਲ ਦੀ ਤਨਖਾਹ ਤੋਂ ਵੀ ਬਹੁਤ ਜ਼ਿਆਦਾ ਵਾ। ਹੁਣ ਤੱਕ ਆਪਾਂ ਗੱਲ ਸਿਰਫ ਉਹਨਾਂ ਲੋਕਾਂ ਦੀ ਕੀਤੀ ਜਿਨ੍ਹਾਂ ਨੇ ਆਪਣੀਆਂ ਨੌਕਰੀਆਂ ਛੱਡੀਆਂ। ਆਪਣੇ ਇਸ ਪੂਰੇ ਰੀਜਨ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ। ਉਸੇ ਤਰ੍ਹਾਂ ਹੀ ਇਸੇ ਪਿੰਡ ਦੇ ਵੀ ਕੁਝ ਨੌਜਵਾਨ ਨੇ ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਗਏ, ਪਰ ਆਪਣੇ ਪਿੰਡ ਦੇ ਹੀ ਲੜਕਿਆਂ ਦੀ ਇਹ ਸਫਲਤਾ ਨੂੰ ਦੇਖਣ ਤੋਂ ਬਾਅਦ ਉਹ ਸਾਰੇ ਦੇ ਸਾਰੇ ਵੀ ਵਾਪਸ ਆਪਣੇ ਪਿੰਡ ਆਉਂਦੇ ਆ ਤੇ ਇਸੇ ਟੀਮ ਦਾ ਹਿੱਸਾ ਬਣਦੇ ਆ। ਇਸ ਪਿੰਡ ਨੂੰ ਪੂਰੇ ਪਾਕਿਸਤਾਨ ਦੇ ਵਿੱਚ ਯੂਟਿਊਬਰਾਂ ਦੇ ਪਿੰਡ ਦੇ ਨਾਮ ਦੇ ਨਾਲ ਅੱਜ ਜਾਣਿਆ ਜਾਂਦਾ। ਹਰੇਕ ਘਰ ਦੇ ਵਿੱਚ ਕੰਧਾਂ ਦੇ ਉੱਤੇ ਇਹਨਾਂ ਦੇ ਗੋਲਡ ਤੇ ਸਿਲਵਰ ਬਟਨ ਲਟਕਾਏ ਹੋਏ ਆ, ਜਿਹੜੇ ਇਹ ਬੜੀ ਸ਼ਾਨ ਦੇ ਨਾਲ ਲੋਕਾਂ ਨੂੰ ਦਿਖਾਉਂਦੇ ਆ। ਤੇ ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਦੱਸਿਆ ਕਿ ਇਸ ਪਿੰਡ ਨੂੰ ਹੁਣ ਕੁਝ ਮਹੀਨਿਆਂ ਤੱਕ ਹੀ ਉਮੀਦ ਹੈਗੀ ਆ ਕਿ ਸਭ ਤੋਂ ਪਹਿਲਾ ਡਾਇਮੰਡ ਬਟਨ ਵੀ ਮਿਲ ਜਾਣਾ ਵਾ। ਜਿੱਥੇ ਸਰਕਾਰੀ ਨੌਕਰੀਆਂ ਤਕਰੀਬਨ ਤਕਰੀਬਨ ਖਤਮ ਹੋ ਚੁੱਕੀਆਂ ਨੇ, ਪ੍ਰਾਈਵੇਟ ਨੌਕਰੀਆਂ ਦੇ ਉੱਪਰ ਲੋਕਾਂ ਦਾ ਆਰਥਿਕ ਸ਼ੋਸ਼ਣ ਪੂਰੀ ਚੰਗੀ ਤਰ੍ਹਾਂ ਦੇ ਨਾਲ ਕੀਤਾ ਜਾਂਦਾ, ਉਹਨਾਂ ਤੋਂ ਬੇਅਥਾਹ ਕੰਮ ਕਰਵਾਇਆ ਜਾਂਦਾ, ਪਰ ਤਨਖਾਹ ਦੇ ਨਾਮ ਦੇ ਉੱਪਰ ਸਿਰਫ ਇੱਕ ਨਾਮ ਮਾਤਰ ਦੀ ਸੈਲਰੀ ਮਿਲ ਰਹੀ ਆ। ਤੇ ਹੁਣ ਤੱਕ ਦੀ ਇਸ ਪੂਰੇ ਰੀਜਨ ਦੇ ਨੌਜਵਾਨਾਂ ਦੀ ਇੱਕੋ ਇੱਕ ਆਸ ਪੱਛਮੀ ਦੇਸ਼ਾਂ ਨੇ ਜਦੋਂ ਆਪਣੇ ਦਰਵਾਜ਼ੇ ਬੰਦ ਕਰ ਲਏ, ਤਾਂ ਹੁਣ ਨੌਜਵਾਨਾਂ ਦੇ ਲਈ ਇੱਕ ਗਹਿਰੀ ਸੋਚ ਦਾ ਸਮਾਂ ਆ ਗਿਆ। ਪਰ ਉਸ ਸੋਚ ਦੇ ਵਿੱਚ ਪਾਕਿਸਤਾਨ ਦੇ ਪੰਜਾਬ ਪ੍ਰਾਂਤ ਦਾ ਇਹ ਇੱਕ ਛੋਟਾ ਜਿਹਾ ਪਿੰਡ ਉਹਨਾਂ ਸਾਰੇ ਨੌਜਵਾਨਾਂ ਦੇ ਲਈ ਇੱਕ ਉਮੀਦ ਦੀ ਕਿਰਨ ਤੇ ਇੱਕ ਬਹੁਤ ਹੀ ਤਕੜੀ ਉਦਾਹਰਣ ਸਾਬਿਤ ਹੋ ਸਕਦਾ ਕਿ ਜੇ ਤੁਹਾਡੇ ਅੰਦਰ ਕੁਝ ਵੀ ਕਰਨ ਦੀ ਲਗਨ ਹੈ, ਜੇ ਤੁਸੀਂ ਲੀਕ ਤੋਂ ਹਟ ਕੇ ਕੋਈ ਮਿਹਨਤ ਕਰਨਾ ਚਾਹੁੰਦੇ ਹੋ, ਜੇ ਤੁਹਾਡੇ ਅੰਦਰ ਕੋਈ ਟੈਲੈਂਟ ਹੈ ਤੇ ਆਪਣੇ ਆਪ ਦੇ ਉੱਪਰ ਵਿਸ਼ਵਾਸ ਆ, ਤਾਂ ਤੁਹਾਨੂੰ ਨੌਕਰੀਆਂ ਦੇ ਲਈ ਦਰ-ਦਰ ਭਟਕਣ ਦੀ ਲੋੜ ਨਹੀਂ, ਸੜਕਾਂ ਦੇ ਉੱਪਰ ਜਾ ਕੇ ਮੁਜ਼ਾਹਰੇ ਕਰਨ ਦੀ ਲੋੜ ਨਹੀਂ। ਅੱਜ ਟੈਕਨੋਲੋਜੀ ਨੇ, YouTube ਨੇ, ਇੰਟਰਨੈਟ ਨੇ ਤੁਹਾਨੂੰ ਖੁਦ ਹੀ ਇਹੋ ਜਿਹੇ ਬਹੁਤ ਸਾਰੇ ਮੌਕੇ ਦਿੱਤੇ ਆ ਜਿੱਥੇ ਤੁਸੀਂ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਆਪਣਾ ਪੈਸਾ ਕਮਾ ਸਕਦੇ ਹੋ। ਅੱਗੇ ਹੈਦਰ ਅਲੀ ਇਹ ਵੀ ਦੱਸਦੇ ਨੇ ਕਿ ਹੁਣ ਆਸੇ-ਪਾਸੇ ਦੇ ਪਿੰਡਾਂ ਤੋਂ ਵੀ ਬਹੁਤ ਸਾਰੇ ਲੜਕੇ ਇਹਨਾਂ ਦੇ ਕੋਲੇ ਆਉਂਦੇ ਆ ਕਿ ਕਿਸ ਤਰ੍ਹਾਂ ਵੀਡੀਓ ਬਣਾਉਣੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਸ਼ੂਟ ਕਰਨਾ, ਕਿਹੜੇ ਕੈਮਰੇ ਚਾਹੀਦੇ, ਉਹ ਹਰ ਤਰ੍ਹਾਂ ਦਾ ਤਾਮਝਾਮ, ਉਹ ਸਾਰਾ ਕੁਝ ਇਹਨਾਂ ਤੋਂ ਸਿੱਖਦੇ ਨੇ। ਤੇ ਹੈਦਰ ਅਲੀ ਤੇ ਉਹਨਾਂ ਦੀ ਪੂਰੀ ਦੀ ਪੂਰੀ ਟੀਮ ਇਹ ਸਾਰਾ ਕੁਝ ਫ੍ਰੀ ਦੇ ਵਿੱਚ ਇਹਨਾਂ ਸਾਰੇ ਲੜਕਿਆਂ ਨੂੰ ਸਿਖਲਾਈ ਦਿੰਦੀ ਆ। ਤਾਂ ਇਹ ਸੀਗਾ ਜੀ ਇੱਕ ਛੋਟਾ ਜਿਹਾ ਵੀਡੀਓ, ਬਹੁਤ ਹੀ ਜ਼ਿਆਦਾ ਦਿਲਚਸਪ ਪਰ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ। ਤੇ ਅੱਜ ਦੇ ਆਪਣੇ ajeebo gareeb duniya ਦੇ ਵੀਡੀਓ ਦੇ ਵਿੱਚ ਇਹ ਸੀਗਾ ਅੱਜ ਦਾ ਇੱਕ ajeebo gareeb ਪਿੰਡ। ਤੇ ਹੁਣ ਮੈਂ ਤੁਹਾਨੂੰ ਕੱਲ੍ਹ ਮਿਲੂੰਗਾ ਕਿਸੇ ਹੋਰ ajeebo gareeb ਵੀਡੀਓ ਦੇ ਵਿੱਚ ਕਿਸੇ ਹੋਰ ajeebo gareeb ਕਹਾਣੀ ਦੇ ਨਾਲ।